ਹੁਣ ਤਿੰਨ ਚਾਰ ਸੌ ਰੁਪਿਆ ਲਾਉਣ ਦੀ ਲੋੜ ਨਹੀਂ, ਹੈਲਮਟ ਹਰੇਕ ਸਕੂਟਰ ਦੇ ਨਾਲ ਬਿਲਕੁਲ ਹੀ ਫ੍ਰੀ ਹੈ। ਇਸ ਟਾਈਮ ਨਾ ਅਸੀਂ ਸ਼ੇਰਪੁਰ ਦੇ ਵਿੱਚ ਖੜੇ ਆ ਈ ਬਾਈਕ ਵਾਲਿਆਂ ਦੇ। ਕੱਲਾ ਹੈਲਮਟ ਫ੍ਰੀ ਨਹੀਂ ਧਰਮੇ, ਦੇ ਨਾਲ ਮਿਊਜ਼ਿਕ ਸਿਸਟਮ ਵੀ ਫ੍ਰੀ ਹੈ। ਜੇ ਕੋਈ ਸੱਜਣ ਆਹ ਸਕੂਟਰ ਖਰੀਦੂ ਨਾ, ਤੇ ਬਾਈ ਮੈਨੂੰ ਐ ਦੱਸੀ, ਇਹ ਇੱਕ ਵਾਰੀ ਚਾਰਜ ਕਰਨ ਨਾਲ ਕਿੰਨੀ ਦੂਰੀ ਤੈਅ ਕਰਦਾ?
ਇਹ ਅੱਸੀ ਕਿਲੋਮੀਟਰ ਦੂਰੀ ਤੈਅ ਕਰਦਾ, ਪਚੱਤਰ ਤੋਂ ਅੱਸੀ ਕਿਲੋਮੀਟਰ ਚੱਲਦਾ।
ਅੱਸੀ ਕਿਲੋਮੀਟਰ। ਚੜ੍ਹ ਕਿੰਨੇ ਕਿਤੇ ਜਾਂਦਾ ਇਹ, ਭੱਜਦਾ ਕਿੰਨੇ ਕਿਤੇ ਆ?
ਚੜ੍ਹ ਇਹ ਇਹ ਭੱਜਣ ਦੀ ਇਹਦੀ ਸਪੀਡ ਹੈ ਜਿਹੜੀ, ਇਹ ਪੈਂਹਠ ਤੋਂ ਸੱਤਰ ਦੀ ਆ, ਸੱਤਰ ਦੀ ਸਪੀਡ, ਹਾਂ ਪੈਂਹਠ ਤੋਂ ਸੱਤਰ ਦੀ ਸਪੀਡ ਤੇ ਜਾਂਦਾ ਇਹ।
ਪੈਂਹਠ ਤੋਂ ਸੱਤਰ ਤੇ ਜਾਂਦਾ। ਓਕੇ, ਇਹਦੇ ਉੱਪਰ ਡਿਸਕਾਊਂਟ ਕਿੰਨਾ ਕਰੋਗੇ ਅੱਜ?
ਇਹਦੇ ਤੇ ਡਿਸਕਾਊਂਟ ਆਪਾਂ ਪੰਜ ਹਜ਼ਾਰ ਰੁਪਏ ਕਰ ਦਾਂਗੇ।
ਪੰਜ ਹਜ਼ਾਰ ਹੋਰ ਡਿਸਕਾਊਂਟ ਆ ਮਿੱਤਰੋ। ਇਹ ਨਵੇਂ ਸਾਲ ਤੇ ਆਫਰ ਹੈ,
ਹਾਂ, ਇਹ ਨਵੇਂ ਸਾਲ ਤੇ ਆਫਰ ਹੈ, ਇਹ ਆਪਣੀ ਲੋਹੜੀ ਤੱਕ ਚੱਲਾਊਗਾ।
ਲੋਹੜੀ ਤੱਕ ਚੱਲੂ ਆਫਰ।
ਹਾਂ, ਲੋਹੜੀ ਤੱਕ ਚੱਲੂਗਾ।
ਇਹ ਹੈਲਮਟ ਤੇ ਆ ਜਮੀ ਫ੍ਰੀ ਇਹਦੇ ਨਾਲ।
ਇਹ ਇਹ ਇਹਦੇ ਨਾਲ ਜਮਾ ਫ੍ਰੀ ਆ, ਹੈਲਮਟ ਸਾਰਿਆਂ ਨਾਲ ਹੀ ਫ੍ਰੀ ਆ, ਵੱਡਿਆਂ ਨਾਲ।
ਅੱਛਾ, ਹੈਲਮਟ ਅੱਜ ਕੋਈ ਵੀ ਖਰੀਦੂ ਹਰੇਕ ਨਾਲ ਫ੍ਰੀ ਆ।
ਹਾਂ, ਵੱਡੇ ਸਕੂਟਰ ਜਿਹੜਾ ਮਰਜ਼ੀ ਲੈ ਲਓ, ਉਹਦੇ ਨਾਲ ਫ੍ਰੀ ਆ।
ਬਈ ਇਹਦੀ ਗਾਰੰਟੀ ਵਾਰੰਟੀ ਕੀ ਹੁੰਦੀ ਆ?
ਇਹਦੀ ਗਾਰੰਟੀ ਇੱਕ ਸਾਲ ਦੀ, ਮੋਟਰ, ਕੰਟਰੋਲਰ, ਬੈਟਰੀ, ਚਾਰਜਰ, ਇੱਕ ਮਹੀਨੇ ਦੀ ਪੂਰੇ ਸਕੂਟਰ ਦੀ।
ਅੱਛਾ, ਪੂਰੇ ਸਕੂਟਰ ਦੀ ਇੱਕ ਮਹੀਨੇ ਦੀ।
ਸਕੂਟਰ, ਹਾਂ, ਇੱਕ ਮਹੀਨੇ ਦੀ।
ਤੇ ਕਈ ਵਾਰ ਕੋਈ ਸੱਜਣ ਆਇਆ ਕਹਿ ਦਿੰਦਾ ਵੀ ਬਈ ਜਰਾ ਆਹ ਨੁਕਸ ਪੈ ਗਿਆ ਤੀ, ਤੁਸੀਂ ਉਹ ਤਾਂ ਨਹੀਂ ਕਰੋਗੇ ਵੀ ਬਈ ਖੜਾ ਆ ਜਾ ਏਜੰਸੀ 'ਚ ਭੇਜਾਂਗੇ?
ਨਾ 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 ਵੀਰੇ, ਕੋਈ ਕਿਤੇ ਕੰਪਨੀ 'ਚ ਨਹੀਂ ਭੇਜਣਾ, ਆਪਣੇ ਕੋਲੇ ਇੱਥੇ ਹੀ ਹੁੰਦਾ ਸਾਰਾ।
ਹਾਂ ਹਾਂ, ਅੱਛਾ, ਹਾਂਜੀ,
ਰਿਪੇਅਰ ਦਾ ਵੀ ਆਪਣੇ ਕੋਲੇ ਹੱਲ ਹੈ, ਜੇ ਕੋਈ ਚੀਜ਼ ਖਰਾਬ ਹੁੰਦੀ ਹੈ ਨਵੀਂ ਵੀ ਆਪਣੇ ਕੋਲੇ ਸਾਰਾ ਸਪੇਅਰ ਪਾਰਟ ਵੀ ਆ, ਕੋਈ ਉਹਦਾ ਕੋਈ ਪੈਸਾ ਨਹੀਂ, ਇੱਕ ਮਹੀਨੇ ਦਾ ਕੋਈ ਪੈਸਾ ਨਹੀਂ ਲੱਗੂਗਾ, ਜਿੰਨੇ ਮਰਜ਼ੀ ਪੈ ਜੇ ਸਮਾਨ ਇਹਦੇ।
ਉਹਦੇ ਪੈਸੇ ਕੋਈ ਨਹੀਂ ਲੈਣੇ। ਚੱਕੋ ਮਿੱਤਰੋ, ਆਜੋ ਕਰਾ ਫਟਾਫਟ, ਸ਼ੇਰਪੁਰ ਥਾਣੇ ਵਾਲੇ ਸ਼ੇਰਪੁਰ ਖੜੇ ਆ। ਨੰਬਰ ਬਾਈ ਦਾ ਸਕਰੀਨ ਤੇ ਆ। ਸਾਡੇ ਪਿੰਡ 'ਚ ਜਿੰਨੇ ਵੀ ਸਕੂਟਰ ਜਾਂਦੇ ਨੇ, ਜਿੰਨੀਆਂ ਸਕੂਟਰੀਆਂ ਜਾਂਦੀਆਂ ਨੇ, ਸਾਰੀਆਂ ਜਸਵੀਰ ਬਾਈ ਤੋਂ ਹੀ ਜਾਂਦੀਆਂ ਨੇ। ਇਸੇ ਕਰਕੇ ਬਾਈ ਦੀ ਗਾਰੰਟੀ ਵੀ ਫੁੱਲ ਹੈ। ਕਰੋ ਸੰਪਰਕ, ਨੰਬਰ ਸਕਰੀਨ ਤੇ ਆ।